ਸਰ, ਜਿਹੜੀ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਜੀ, ਉਸ ਬਾਰੇ ਜਾਣਕਾਰੀ ਦੇਣਾ।
Under the guidance of Honourable CP Jalandhar, ਇੱਕ ਵਾਈਡ ਸਪਰੈਡ ਆਪਰੇਸ਼ਨ ਜਲੰਧਰ ਪੁਲਿਸ ਨੇ ਕੰਡਕਟ ਕੀਤਾ, ਜਿਹੜੇ ਕਿ ਵਾਇਲੇਟਰਸ, ਟ੍ਰੈਫਿਕ ਵਾਇਲੇਸ਼ਨਸ ਦੇ ਅਗੇਂਸਟ, ਈਵ ਟੀਜ਼ਰਸ ਜਾਂ ਜੋ ਕਿ ਹੁੱਲੜਬਾਜ਼ੀ ਕਰਦੇ ਆ, ਉਹਨਾਂ ਦੇ ਅਗੇਂਸਟ ਇਹ ਐਕਸ਼ਨ ਲੈਂਦੇ ਹੋਏ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਕਿ ਅਸੀਂ ਟੋਟਲ 480 ਵਹੀਕਲਸ ਚੈੱਕ ਕੀਤੇ। ਇਹਦੇ ਵਿੱਚ ਵੱਖ-ਵੱਖ ACP, sub divisional ACPs, ACP traffic ਤੇ SHOs, ERS ਇੰਚਾਰਜਸ ਤੇ FMT ਦਾ ਯੋਗਦਾਨ ਰਿਹਾ। ਇਹਦੇ ਵਿੱਚ ਕੁੱਲ ਅਸੀਂ ਚਲਾਨ ਕੀਤੇ ਹੈ 87, ਜਿਨ੍ਹਾਂ ਦੇ ਵਿੱਚੋਂ ਬਲੈਕ ਫਿਲਮ ਦੇ 17, ਵਿਦਆਊਟ ਨੰਬਰ ਪਲੇਟ ਦੇ ਵੀ 17, ਟ੍ਰਿਪਲ ਰਾਈਡਿੰਗ ਦੇ 16 ਚਲਾਨ, ਰਾਈਡਿੰਗ ਵਿਦਆਊਟ ਹੈਲਮਟ ਦੇ 15, ਮੋਡੀਫਾਈਡ ਬੁਲੇਟ ਸਾਇਲੈਂਸਰ ਦੇ 8 ਤੇ ਵਿਦਆਊਟ ਡਰਾਈਵਿੰਗ ਲਾਇਸੈਂਸ ਦੇ 7 ਤੇ ਜੋ ਟੋਟਲ ਵਹੀਕਲ ਜਿਨ੍ਹਾਂ ਕੋਲ ਪ੍ਰੋਪਰ ਡਾਕੂਮੈਂਟਸ ਨਹੀਂ ਸੀ, ਅਸੀਂ 7 ਐਸੇ ਵਹੀਕਲਸ ਸੀ, ਉਹਨਾਂ ਨੂੰ ਇੰਪਾਊਂਡ ਕੀਤਾ ਹੈ। ਜਿਹੜੀ ਜਲੰਧਰ ਪੁਲਿਸ ਹੈ, ਇਹ ਤੁਹਾਡੇ ਲਈ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਕਰਨ ਦੇ ਲਈ, ਇੱਕ ਸੇਫ ਟ੍ਰੈਫਿਕ ਤੇ ਇੱਕ ਕੇਅਰ ਫ੍ਰੀ, ਇੱਕ ਇੰਜੋਏਬਲ, ਇੱਕ ਸੁਖਦ ਐਨਵਾਇਰਮੈਂਟ ਬਣਾਉਣ ਲਈ ਵਚਨਬੱਧ ਹੈ ਤੇ ਅਸੀਂ ਆਪਣਾ ਪੂਰਾ ਐਫਰਟ ਲਗਾ ਰਹੇ ਹਾਂ ਤਾਂ ਕਿ ਇੱਕ ਸੇਫ ਐਨਵਾਇਰਮੈਂਟ ਕ੍ਰੀਏਟ ਹੋ ਸਕੇ। Thank.